ਹਾਂਜੀ ਕਿਸਾਨ ਭਰਾਵੋ, ਅੱਜ ਆਏ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ ਬਾਈ ਜੀ। ਤਰੀਕ ਹੋ ਗਈ ਆ ਵੀਹ February ਦੋ ਹਜ਼ਾਰ ਛੱਬੀ ਤੇ ਬਈ ਨਾਗ ਆਏ ਅੱਜ ਪੰਦਰਾਂ ਨਾਗ ਹੋ ਗਏ ਹੋ ਗਏ ਹੋਣਗੇ ਤੇ ਵੇਹਣੇ ਬਈ ਇਹਨਾਂ ਨਾਗਾਂ ਦਾ ਕਿੱਥੋਂ ਤੱਕ ਰੇਟ ਆਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਸ ਬਾਈ ਕੇਬਲ ਵੀ ਬਈ ਤੁਰਨ ਵਾਲਾ ਹੀ ਆ ਹੁਣ। ਟਾਈਮ ਬਈ ਇੱਕ ਮਿੰਟ ਰਹਿ ਗਿਆ ਬੋਲੀ ਸ਼ੁਰੂ ਹੋਣ 'ਚ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਬਰਾੜ ਫਾਰਮ ਨੂੰ। ਬਾਕੀ ਵੇਹਣੇ ਬਈ ਤੂੜੀ ਦੇ ਤਾਜ਼ੇ ਤਾਜ਼ੇ ਰੇਟ ਕਿੱਥੋਂ ਕੁ ਤੱਕ ਜਾਂਦੇ ਆ ਤੇ ਬਾਈ ਕੇਬਲ ਵੀ ਤੁਰ ਪਿਆ। ਆ ਜਾਓ ਬਈ, ਤੇ ਬੋਲੀ ਹੋ ਗਈ ਹੈ ਸ਼ੁਰੂ। ਲਓ ਬਈ, ਦੇਖਦੇ ਆਂ ਬਈ ਅੱਜ ਦੇ ਤੂੜੀ ਦੇ ਤਾਜ਼ੇ ਰੇਟ ਕਿੱਥੋਂ ਤਾਈਂ ਜਾਂਦੇ ਆ।
ਕੋਈ ਸਾਲ ਇਹ ਆਪਣੇ ਕੋਲੇ ਹੀ ਹੈ, ਆਪਾਂ ਹੀ ਕਰ।
ਲਓ ਬਈ, ਬੋਲੀ ਹੋ ਗਈ ਹੈ ਸ਼ੁਰੂ।
ਨਹੀਂ, ਇਹ ਆਰਡਰ ਨਹੀਂ ਹੈ। ਨਹੀਂ ਨਹੀਂ, ਬਾਈ ਨੇ ਤਾਂ ਲੈਣੀ।
ਲਓ ਵੀ ਵੇਹਣੇ ਅੱਜ ਦੇ ਰੇਟ। ਆ ਜਾਓ। ਬਾਕੀ ਬਈ ਨਾਗ ਅੱਜ ਆਏ ਪੰਦਰਾਂ ਕੁ ਨਾਗ ਹੋਣਗੇ, ਵੇਹਣੇ ਕੀ ਰੇਟ ਆਂਦਾ। ਹੋਰ ਬਈ।
ਟਰਾਲੀ ਕਿਹਦੀ ਆ?
ਆ ਜਾਓ ਬਈ, ਆ ਜਾਓ ਬਈ।
ਨਹੀਂ ਪਤਾ ਭਾਈ, ਅੰਦਰ ਦੀ ਬਾਹਰ ਦੀ।
ਲੰਘੇ ਨਹੀਂ ਮਿਲਦੇ, ਲੰਘੇ ਨਹੀਂ।
ਲੰਮਾ ਮੁੰਡਾ।
ਚੱਲ ਬਸ ਬਸ, ਆਵੇ ਸੜਤੀ ਬਾਈ ਨੇ ਨਾ ਖੜਾ ਰਹੇ ਹੋ।
ਬਾਈ ਪੰਜ ਕਰੇ ਜਾਏਗਾ।
ਵੱਡੀ ਪਾਣੀ ਦੀ ਜਾਏਗਾ, ਤਿੰਨ ਸੌ ਰੁਪਇਆ ਕਿਰਾਇਆ।
ਜਾਊ ਅਗਲਾ ਫੇਰ ਗੱਲ ਕਰਦਾ।
ਹੈ।
ਹਾਂ, ਇੱਥੇ ਵੀ ਹੋ ਜਾਊਗਾ ਖਾਲੀ, ਉੱਥੇ ਹੋ ਜਾਊਗਾ।
ਬੋਲੋ ਬਾਈ। ਚਾਰ ਸੌ ਰੁਪਇਆ, ਚਾਰ ਸੌ, ਚਾਰ ਸੌ ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ, ਚਾਰ ਸੌ ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ। ਬੋਲਾਂ ਬਾਈ ਕਿੰਨਾ?
ਪਚਵੰਜਾ ਕਰ ਦੋ।
ਕਿੱਥੇ ਜਾਣੀ ਬਾਈ?
ਆ ਕੋਠੇ ਕਿੱਲਾਂ ਦੇ ਇੱਥੋਂ ਅੱਠ ਨੌਂ ਕਿਲੋਮੀਟਰ।
ਪਚਵੰਜਾ, ਪਚਵੰਜਾ, ਸੱਠ, ਚਾਰ ਸੌ ਸੱਠ, ਚਾਰ ਸੌ ਸੱਠ ਬੋਲਾਂਗੇ ਨਾ, ਚਾਰ ਸੌ ਸੱਠ ਰੁਪਏ ਦਾਣਾ ਪਾਣੀ ਉੱਥੇ।
ਲਓ ਜੀ, ਚਾਰ ਸੌ ਤੇ ਸੱਠ ਰੁਪਏ ਪਹਿਲੇ ਨਗ ਦਾ ਰੇਟ ਹੋਇਆ। ਬਾਕੀ ਦੂਜੇ ਨਗ ਦਾ ਰੇਟ ਵੇਹਣੇ। ਆ ਜਾਓ, ਆ ਜਾਓ ਭਈਆ, ਨਗ ਦਾ ਰੇਟ ਵੇਹਣੇ।
ਕਿਹਦੀ ਆ ਬਾਈ?
ਮੇਰੀ ਹੈ।
ਅੰਦਰ ਦੀ?
ਹਾਂ, ਅੰਦਰ ਦੀ ਹੈ।
ਅੰਦਰ ਦੀ ਤੂੜੀ ਬੋਲੋ ਜੀ। ਹੈਂ? ਬੋਲੋ ਹੀ ਬੋਲੋ ਬਾਈ। ਸਿੱਖਾਂ ਲੈ ਜਾਏਗਾ?
ਹਾਂ, ਜਾ ਵੜਾਂਗੇ।
ਜਾ ਵੜੂ।
ਤਿੰਨ ਸੌ ਰੁਪਇਆ ਕਿਰਾਇਆ ਬਾਈ। ਬੋਲ ਬਾਈ।
ਦਸ ਵੀ ਲਾ ਕਰਦੇ ਯਾਰ ਤੂੰ ਆਪਦੇ ਹਿਸਾਬ ਨਾਲ।
ਸਾਢੇ ਤਿੰਨ ਸੌ ਰੁਪਇਆ ਯਾਰ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਾਂ ਬਾਈ ਕਿਨੇ?
ਦਸ ਹੋਰ ਕਰਦੇ।
ਸੱਠ ਰੁਪਏ, ਸੱਤਰ ਰੁਪਏ ਬੋਲ, ਸੱਤਰ ਰੁਪਏ, ਤਿੰਨ ਸੌ ਸੱਤਰ ਰੁਪਏ,
ਸੱਤਰ,
ਦਸ ਹੋਰ ਕਰਦੇ।
ਅੱਸੀ ਰੁਪਏ, ਨੱਬੇ,
ਨੱਬੇ,
ਪੂਰੇ ਹੀ ਕਰਦੇ।
ਚਾਰ ਸੌ ਦਸ, ਚਾਰ ਸੌ ਦਸ ਰੁਪਏ।
ਦਸ,
ਬੋਲਾਂ ਬਾਈ ਕਿਨੇ?
ਹਾਂ,
ਚਾਰ ਸੌ ਦਸ ਰੁਪਏ ਲਿਖ ਬਈ।
ਲਓ ਬਈ, ਚਾਰ ਸੌ ਤੇ ਦਸ ਰੁਪਏ ਹੋ ਗਈ ਆ, ਚਾਰ ਸੌ ਤੇ ਦਸ। ਅਗਲੇ ਨਗ ਦਾ ਰੇਟ ਵੇਨੇ ਆਜੋ। ਆਹ ਨਗ ਦਾ ਰੇਟ ਵੇਨੇ ਬਈ, ਆਜੋ।
ਮੁੜ ਕੇ ਫੇਰ ਵੀ ਕਈ ਵਾਰੀ ਉਦੋਂ ਨੂੰ ਬੰਦ ਕਰ ਦਿੰਦੇ ਆ ਜਦੋਂ ਨੂੰ ਆਪਾਂ ਲਾਹ ਕੇ ਮੁੜਨਾ। ਇੱਥੋਂ ਗੋਲਡਨ ਕੰਡਾ ਹੀ ਕਰਾ ਲਾ, ਕਿਹੜਾ ਧਰਮ ਕੰਡਾ ਬਾਬਰੇ ਕਰਾ ਲਾ ਇੱਧਰ ਹੀ ਮੁੜ ਕੇ ਆ ਕੇ ਨਾ ਉਹਦੇ ਤੇ ਹਾਈਵੇ।
ਲਾਈ ਬਾਈ। ਕਿਹਦੀ ਹੈ? ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਬੋਲੋ। ਤਿੰਨ ਸੌ ਪੰਜ, ਪੰਦਰਾਂ, ਪੱਚੀ, ਸਾਢੇ ਤਿੰਨ ਸੌ, ਚਾਰ ਸੌ। ਸਿਮੀਏ ਬਾਈ, ਸਿਮੀਏ ਜਾਏਗਾ। ਚਾਰ ਸੌ, ਚਾਰ ਸੌ, ਚਾਰ ਸੌ। ਬੋਲਾਂ ਬਾਈ ਕਿਨੇ? ਚਾਰ ਸੌ ਰੁਪਏ ਸਿਮੀਏ, ਪੰਜ ਸੌ।
ਲਓ ਜੀ, ਚਾਰ ਸੌ ਰੁਪਈਆ ਨਗ ਦਾ ਰੇਟ ਹੋਇਆ ਸਿਵੀਏ ਤੇ ਪੰਜ ਸੌ ਰੁਪਈਆ ਕਿਰਾਇਆ। ਬਾਕੀ ਅਗਲੇ ਨਗ ਦਾ ਰੇਟ ਵੇਨੇ ਆ।
ਕੋਈ ਨਾ ਛੱਡ ਕੇ ਲਾਈ। ਕਿਹੜੀ ਆ?
ਆਪਣੀ ਹੈ ਕੇਵਲ ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ ਰੁਪਏ, ਸੱਤਰ ਰੁਪਏ, ਅੱਸੀ, ਨੱਬੇ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ।
ਦੇ ਦੇ ਦੇ।
ਸੱਠ ਨੂੰ ਮੈਂ ਕੀ ਕਿਹਾ ਸੀ?
ਲਓ ਜੀ, ਚਾਰ ਸੌ ਤੇ ਪੰਦਰਾਂ ਰੁਪਏ ਨਗ ਦਾ ਰੇਟ ਹੋਇਆ।
ਪੱਚੀ ਕਿਲੋ ਦਾ ਗਾਜਰ ਇੰਨੀ ਏਡੀ ਲੰਮੀ ਢਾਈ ਸੌ ਰੁਪਏ ਦਾ ਲਫਾਫਾ
ਚਾਰ ਸੌ ਤੇ ਪੰਦਰਾਂ। ਬਾਕੀ ਅਗਲੇ ਨਗ ਦਾ ਰੇਟ ਵੇਨੇ ਆ ਜਾਓ।
ਚਾਰ ਤੋਂ ਸਾਢੇ ਚਾਰ ਰੁਪਏ ਆਲੂ ਗਾਜਰ ਜੋ ਵੀ ਆਉਣਾ ਹੈ ਰੁੱਤ ਵੀ ਸਾਰੀ ਲੱਗੀ ਹੈ।
ਆਲੂ ਹੋਇਆ ਵੀ ਬਹੁਤ ਆ। ਅੰਦਰ ਦੀ ਤੂੜੀ ਬੋਲੋ ਜੀ।
ਅੰਦਰ ਦੀ ਹੈ।
ਅੰਦਰ ਦੀ ਆ ਜੀ। ਰਮਾਣੀ ਜਾਓਗੇ? ਰਮਾਣੀ ਚਾਰ ਸੌ ਰੁਪਇਆ ਕਿਰਾਇਆ ਬਾਈ। ਬੋਲੋ ਜੀ। ਹੈਂ, ਸਾਢੇ ਤਿੰਨ ਸੌ ਰੁਪਇਆ, ਸਾਢੇ ਤਿੰਨ ਸੌ, ਸੱਤਰ ਰੁਪਏ, ਅੱਸੀ ਰੁਪਏ, ਨੱਬੇ, ਚਾਰ ਸੌ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ ਬੋਲਾਂ ਬਾਈ ਨਾ। ਚਾਰ ਸੌ ਦਸ ਰੁਪਏ ਰਮਾਣੀ ਲਿਖੀ ਬਾਈ।
ਪੰਦਰਾਂ ਜੀ।
ਓਏ ਅੱਜ ਤਾਂ ਬਾਹਰ
ਲਓ ਜੀ, ਚਾਰ ਸੌ ਤੇ ਦਸ ਰੁਪਏ ਨਗ ਦਾ ਰੇਟ ਹੋ ਗਿਆ, ਚਾਰ ਸੌ ਤੇ ਦਸ।
ਕੋਈ ਚੱਲ ਵਧੀਆ।
ਬਾਕੀ ਅਗਲੇ ਨਗ ਦਾ ਰੇਟ ਵੇਨੇ ਬਈ, ਆ ਜਾਓ। ਨਗ ਖੜੇ ਵਾਹ ਵਾਹ ਜੀ।
ਇੱਥੇ ਜਾਣੀ ਹੈ ਸ਼ਹਿਰ ਤੂੰ ਥੋੜਾ ਨਾਲ ਹੀ ਬਾਈ। ਨਹੀਂ ਹੈ। ਅੰਦਰ ਦੀ ਤੂੜੀ ਬੋਲੋ ਬਾਈ।
ਗੁਰੂ ਅੰਦਰ ਦੀ ਕਹੀਏ, ਅੰਦਰ ਅੰਦਰ ਦੀ ਕਿੱਥੇ ਹੈ?
ਗਊਸ਼ਾਲਾ ਕੱਲ ਦੇ ਯਾਰ।
ਬੋਲੋ ਬੋਲੋ।
ਦਸ ਵਪਾਰੀਆਂ ਹੁਣ ਇਹ ਸੰਖਾ ਦੀ ਹੈ ਯਾਰ, ਤੂੰ ਆਦੇ ਕੋਲ ਤੇ ਲਾ ਦੇ। ਹਾਂ।
ਆ ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ, ਦੋ ਸੌ ਵੀਹ ਰੁਪਏ, ਦੋ ਸੌ ਵੀਹ, ਪੱਚੀ, ਢਾਈ ਸੌ, ਢਾਈ ਸੌ, ਸੱਠ, ਪੈਂਹਠ, ਤਿੰਨ ਸੌ, ਤਿੰਨ ਸੌ ਰੁਪਿਆ ਬੋਲਣਾ ਬਾਈ ਨਾ ਬਾਈ ਜੀ, ਤਿੰਨ ਸੌ ਰੁਪਏ ਵੇਚ ਬਾਈ।
ਲਓ ਜੀ, ਤਿੰਨ ਸੌ ਰੁਪਏ ਨਗ ਦਾ ਰੇਟ ਹੋਇਆ, ਤਿੰਨ ਸੌ ਰੁਪਈਆ। ਸੰਧਵੀਂ ਟਰਾਲੀ ਗਈ ਆ, ਦੋ ਸੌ ਰੁਪਈਆ ਕਿਰਾਇਆ। ਬਾਕੀ ਆਜੋ ਅਗਲੇ ਨਗਾਂ ਦਾ ਰੇਟ ਵੇਣੇ ਕਿੱਥੋਂ ਕਿਤੇ ਕਰਿਆ ਜਾਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ। ਭਾਗ ਨੰਬਰ ਪਹਿਲਾ ਬਾਈ ਜੀ, ਇਹ ਭਾਗ ਪਹਿਲਾ।
ਉੱਥੇ ਲੈ ਲਈਏ ਤੂੰ। ਉਹ ਵੇਖੜਾ ਯਾਰ ਕੇਵਲ
ਆ ਵੀ ਇਹ ਲੋਈ ਵਾਲਾ ਭੱਟੀ। ਹਾਂ
ਚੱਟੀ ਨਾਲ ਲੈ ਗਿਆ, ਅੱਜ ਪਛਾਣ ਨਹੀਂ ਹੁੰਦੀ।
ਹਾਂ, ਵੇਖ ਲਾ।
ਹਾਂਜੀ ਬੋਲੋ।
ਦੱਸ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ।
ਠੀਕ ਹੈ, ਮਿੱਟੀ ਘੱਟਾ ਤਾਂ ਹੈ ਨਹੀਂ। ਹੂੰ।
ਨਹੀਂ, ਦੋ ਪਾ ਇੱਕੋ ਪਾਸੇ ਹੋਊਗੀ। ਅੰਦਰੋਂ ਚੱਕੀ ਦਾ ਪਾਣੀ ਛਿੜਕ ਕੇ ਭੈਣ ਦੇ ਤੇ ਉਦੋਂ ਮੈਂ ਹੈ ਨਹੀਂ।
ਕੋਈ ਆ ਯਾਰ, ਕੌਣ ਆਦਾ ਦੋ ਪਾਤੀ
ਨਹੀਂ, ਦੋ ਬੰਤੀ ਦਾ ਹੈ ਨਹੀਂ ਛੋਟਾ ਹਾਂ
ਇੱਕੋ ਇੱਕੋ ਜੀ ਨਿਕਲੂਗੀ, ਤੂੰ ਭਲਾ ਨਾ ਲਵਾਈ, ਅੰਦਰੋਂ ਹੀ
ਲੈ ਲਈ।
ਹਾਂ
ਲੱਗੇ ਖੜੀ।
ਹਾਂ ਸਹੀ ਆ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ,
ਹਾਂ।
ਓ ਜੱਗੇ,
ਢਾਈ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਦੋ ਸੌ ਪਝੱਤਰ, ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਬੋਲਾਂਗੇ ਨਾ, ਪੰਜ, ਦਸ, ਪੰਦਰਾਂ, ਵੀਹ,
ਉਰਾ ਤੈਨੂੰ
ਕਹਿੰਦੇ ਫਿਰ ਕੋਈ ਚੰਗੀ ਲੈ ਲੈ, ਚੰਗੀ ਅੱਠ ਕਿਲੋ ਲੈ ਲਾ ਮੈਂ ਸਹੀ।
ਤਿੰਨ ਸੌ ਵੀਹ ਰੁਪਏ ਬੋਲਾਂਗੇ ਨਾ। ਉਧਰ ਆ ਬਾਈ। ਪੱਚੀ, ਤੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ ਬੋਲਾਂਗੇ ਨਾ, ਤਿੰਨ ਸੌ ਚਾਲੀ ਰੁਪਏ।
ਦੇ ਦੋ।
ਲਓ ਜੀ, ਤਿੰਨ ਸੌ ਤੇ ਚਾਲੀ ਰੁਪਏ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗ ਦਾ ਰੇਟ ਵੀ ਨਹੀਂ ਆਇਆ। ਨਗ 'ਚ ਵੀ ਵਧੀਆ ਤੂੜੀ ਹੈ ਚੰਗੀ। ਆ ਜਾਓ।
ਜਾ ਜਾ ਲਿਆ ਮੈਨੂੰ ਸਤਾਰਾਂ ਦੇ ਸਤਾਰਾਂ ਦੇ ਪੈਸੇ ਦੇ ਜਾਂ ਬਾਕੀ ਛੱਡੇ।
ਇਹ ਬਈ ਜੋ ਕੰਡੇ ਤੇ ਚੜ੍ਹਦੀ ਉਦੋਂ ਪਤਾ ਲੱਗ। ਕੰਡਾ ਪਾਈਆਂ ਨਹੀਂ, ਹਜੇ ਤੱਕ ਕੋਠਾ ਵਿਹਲਾ ਹੈਗਾ ਹੈਗਾ। ਗਊਸ਼ਾਲਾ ਹੋ ਗਈ ਵਿਹਲੀ ਹੁਣ, ਹੋ ਜਾਓ ਕਾਇਮ। ਹਾਂ ਬਈ,
ਢਾਈ ਸੌ।
ਢਾਈ ਸੌ ਰੁਪਿਆ, ਪਚਵੰਜਾ, ਸੱਠ, ਸੱਤਰ, ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ,
ਪੰਜ।
ਬਿਆਸੀ
ਪਚਾਸੀ, ਬਿਆਸੀ ਨਹੀਂ ਹੋਣੇ ਇੱਥੇ। ਪਚਾਸੀ, ਪਚਾਸੀ, ਇਹ ਪੰਜ ਲੱਗਦੀ
ਆਪ ਹੀ ਵਧਾਈ ਜਾਂਦਾ ਕਿ
ਪੰਜ ਹੀ ਚੱਲ ਲੱਗਦੀ, ਪੰਜ
ਆ।
ਪੰਜ ਤਾਂ ਲੱਗਣੇ, ਇੱਕ ਰੁਪਈਏ ਦਾ ਥੋੜਾ ਕੰਮ ਹੋਊਗਾ।
ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ ਆ ਬਗੂ।
ਮੇਰਾ
ਚਾਰ ਸੌ ਪੰਦਰਾਂ ਰੁਪਏ। ਇੱਧਰ ਆ ਬਾਈ ਵੀਹ।
ਹੁਣ ਕੱਟ ਕੇ ਬੋਲੀ ਫੇਰ
ਯਾਰ ਬਾਈ ਬੋਲੀ ਜਾਂਦਾ ਯਾਰ, ਮੈਂ ਕਿਵੇਂ ਕਹਾਂ ਯਾਰ, ਮੈਂ ਇੱਥੇ ਯਾਰ
ਬੋਲੀ।
ਲੈ ਤੇ ਬੋਲੀ ਟੁੱਟ ਗਈ ਤੇ ਮੁੜ ਕੇ ਦਵਾਣਾ
ਪੁੱਛਣਾ ਤਾਂ ਹੈਗਾ ਬਾਈ। ਇੱਧਰ ਆਓ, ਉਹ ਕਹਿੰਦਾ ਮੇਰੇ ਆ, ਤੂੰ ਆਣਾ ਮੇਰੇ ਆ।
ਨਹੀਂ, ਪੰਦਰਾਂ ਤਾਂ ਮੈਂ ਹੀ ਕਿਹਾ ਆ, ਪੁੱਛ ਸਾਨੂੰ।
ਚਲੋ ਚਲੋ,
ਪੰਦਰਾਂ ਦੇ ਉਹ ਵੀਹ ਕਹੀ ਜਾਂਦਾ।
ਚੱਲ ਵੀਹ ਮੇਰੇ ਯਾਰ, ਪੱਚੀ ਕਰ।
ਉਹ ਚਲੋ ਕੋਈ
ਪੱਚੀ, ਤੀਹ, ਪੱਚੀ ਬੋਲਣਗੇ।
ਚੱਲ।
ਚਲੋ।
ਚਾਰ ਸੌ ਪੱਚੀ
ਲਓ ਜੀ, ਚਾਰ ਸੌ ਤੇ ਪੱਚੀ ਰੁਪਏ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗਾਂ ਦਾ ਰੇਟ ਵੇਣਾ ਬਈ ਕਿੱਥੋਂ ਕੁ ਤੱਕ ਆਂਦਾ ਏ।
ਮੇਰੇ ਵਾਲੇ ਭਈਆਂ ਨੇ ਲਿਆਂਦੇ ਕਰ ਦਿੱਤਾ ਭਰਾਵਾ, ਲੜ ਵੰਡਣ ਲੱਗ ਗਏ। ਇੱਕ ਦੇ ਚੋਟਾ ਸਾਡੇ ਕੋਲ ਪੱਲੀ ਹਜੇ ਫਲੀ ਹੈਗੀ ਹੈ, ਇੰਨੀ ਝੁੱਟ ਵੜਨੀ।
ਕੀ ਆ ਬਾਈ? ਜੇ ਨਾ ਉੱਥੇ ਹੀ ਰੱਖੀ ਰੁੱਖੀ ਜਾਂਦੇ ਆ ਰਿਹਾ ਬਾਈ ਖੜਾ ਬਾਈ, ਅੰਦਰ ਦੀ ਬਾਹਰ ਦੀ? ਬਾਹਰ ਦੀ, ਬਾਹਰ ਦੀ, ਬਾਹਰ ਦੀ ਆਈ। ਗਿੱਲੀ ਗੁੱਲੀ ਤਾਂ ਨਹੀਂ ਐਂ ਆ ਬਾਈ?
ਇਹੋ ਹੀ ਹੈ ਜੇ
ਬੋਲੋ। ਦੋ ਸੌ ਰੁਪਿਆ, ਪੰਜ ਰੁਪਏ, ਦਸ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਬੋਲਾਂਗੇ ਨਾ। ਤਿੰਨ ਸੌ।
ਲਓ ਜੀ, ਤਿੰਨ ਸੌ ਤੀਹ ਰੁਪਏ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗ ਦਾ ਰੇਟ ਵੀ ਨਹੀਂ ਆਜੋ।
ਹਾਂ, ਉਹ ਨਹੀਂ ਕੋਈ ਚੱਕਰ ਗਾ, ਉਸ ਜਿਹੜਾ ਤੁਹਾਡਾ ਹੋਇਆ ਉਹ ਮੰਨ ਲਾਂਗੇ, ਕੋਈ ਚੱਕਰ ਨਹੀਂ।
ਇਹ ਤਿੰਨ ਸੌ ਰੁਪਿਆ ਯਾਰ, ਤਿੰਨ ਸੌ, ਤਿੰਨ ਸੌ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂ ਬਾਈ ਨੇ। ਸਾਢੇ ਤਿੰਨ ਸੌ ਨਹੀਂ।
ਲਓ ਬਈ, ਸਾਢੇ ਤਿੰਨ ਸੌ ਹੀ ਸੀ ਪਰ ਬਾਈ ਨੇ ਨਹੀਂ ਵੇਚੀ। ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ। ਲਓ ਜੀ।
ਆਪਣੀ ਬਾਈ ਚਾਰ ਸੌ ਰੁਪਿਆ, ਚਾਰ ਸੌ, ਚਾਰ ਸੌ ਪੰਦਰਾਂ, ਚਾਰ ਸੌ ਪੰਦਰਾਂ ਬੋਲਾ, ਚਾਰ ਸੌ ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਦਾ ਕੋਈ?
ਤੂੜੀ ਫੁੱਲਿਆਂ ਵਰਗੀ ਵਧੀਆ।
ਤੀਹ, ਪੈਂਤੀ, ਪੈਂਤੀ ਬੋਲਾਂਗੇ ਨਾ? ਚਾਰ ਸੌ ਪੈਂਤੀ ਲੈ ਕੇ ਬਾਈ ਕੋਲੇ।
ਲਓ ਜੀ, ਚਾਰ ਸੌ ਤੇ ਪੈਂਤੀ ਰੁਪਏ ਨਗ ਦਾ ਰੇਟ ਹੋਇਆ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਲਓ ਜੀ,
ਹਾਂ, ਸਾਡੇ ਕੋਲ ਜੀ ਤੁਹਾਡਾ ਬੰਦਾ ਹੀ ਲਾਊਗਾ।
ਬੋਲੋ ਜੀ।
ਸਰਕਾਰੀ ਬੋਲੀ ਤਾਂ ਬੋਲੇ।
ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ,
ਪਚਵੰਜਾ,
ਪਚਵੰਜਾ, ਸੱਠ, ਸੱਤਰ,
ਪੈਂਹਠ, ਪਝੱਤਰ, ਨੱਬੇ, ਸੌ,
ਅੱਸੀ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨਾ?
ਪੰਜ,
ਪੰਜ, ਚਾਰ ਸੌ ਪੰਜ ਬੋਲਦਾ ਕੋਈ?
ਆ ਦਸ ਬਾਈ ਯਾਰ, ਦਸ।
ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ?
ਪੰਦਰਾਂ,
ਕਿਹੜੀ ਗੱਲ ਆ, ਪੰਜ ਲਾ ਠੀਕ ਆ ਯਾਰ।
ਪੰਦਰਾਂ, ਪੱਚੀ,
ਵੀਹ, ਪੱਚੀ, ਚਾਲੀ, ਸਾਢੇ ਚਾਰ ਸੌ, ਸੱਠ, ਚਾਰ ਸੌ ਸੱਠ ਬੋਲਾਂਗੇ ਨਾ?
ਪੰਜਾਹ, ਪੈਂਹਠ।
ਪੈਂਹਠ, ਚਾਰ ਸੌ ਪੈਂਹਠ ਰੁਪਏ ਬਾਈ।
ਲਓ ਬਈ, ਚਾਰ ਸੌ ਤੇ ਪੈਂਹਠ ਰੁਪਏ ਨਗ ਦਾ ਰੇਟ ਹੋਇਆ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਜਰੂਰ ਬਾਈ।
ਇਹ ਕੋਠੀ ਗਿੱਲਾਂ ਦੇ ਹਵਾਲੇ ਨਾਲ।